ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਈ ਹੈ ਜੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਮਿਠਾਈ ਕਹਿ ਸਕਦੇ ਹਾਂ ਆਪਾਂ ਇਸ ਨੂੰ, ਗਾਜਰਾਂ ਤੋਂ ਬਣਾਈ ਹੈ ਜੀ ਆਪਾਂ ਇਹ। ਗਜਰੇਲਾ ਤਾਂ ਆਪਾਂ ਬਣਾਉਂਦੇ ਹੀ ਬਣਾਉਂਦੇ ਹਾਂ, ਤੁਸੀਂ ਇਹ ਰੈਸਿਪੀ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੁੰਦੀ ਹੈ ਜੀ, ਤੇ ਦੇਖਣ ਦੇ ਵਿੱਚ ਤਾਂ ਸੋਹਣੀ ਲੱਗ ਹੀ ਰਹੀ ਹੈ ਤੇ ਖਾਣ ਦੇ ਵਿੱਚ ਵੀ ਉਨੀ ਜ਼ਿਆਦਾ ਟੇਸਟੀ ਹੈ ਜੀ ਇਹ ਮਿਠਾਈ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਇਸ ਨੂੰ ਬਣਾਉਣਾ। ਤੇ ਇਸ ਰੈਸਪੀ ਨੂੰ ਬਣਾਉਣ ਦੇ ਲਈ ਜੀ ਆਪਾਂ ਇੱਥੇ ਗਾਜਰਾਂ ਲੈ ਲਈਆਂ ਨੇ, ਮੈਂ ਅੱਧਾ ਕਿਲੋ ਗਾਜਰਾਂ ਲਈਆਂ ਨੇ ਜੀ ਇਹ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਕੇ ਪਹਿਲਾਂ ਛਿੱਲ ਲਾਂਗੇ, ਫਿਰ ਧੋ ਕੇ ਇਹਨਾਂ ਨੂੰ ਆਪਾਂ ਕੱਟਾਂਗੇ, ਠੀਕ ਹੈ ਜੀ। ਤੇ ਆਪਾਂ ਪਹਿਲਾਂ ਇਹਨਾਂ ਨੂੰ ਛਿੱਲ ਲੈਂਦੇ ਹਾਂ, ਇਸ ਤਰ੍ਹਾਂ ਛਿੱਲ ਲਾਂਗੇ ਗਾਜਰਾਂ ਨੂੰ। ਚਲੋ ਜੀ, ਆਪਾਂ ਇਹ ਗਾਜਰਾਂ ਨੂੰ ਛਿੱਲ ਲਿਆ ਵਾ ਤੇ ਛਿੱਲ ਕੇ ਆਪਾਂ ਇਹਨਾਂ ਨੂੰ ਧੋ ਲਿਆ ਵਾ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਜੀ ਆਪਾਂ ਇਹਨਾਂ ਨੂੰ ਕੱਟ ਲਾਂਗੇ ਰਫਲੀ ਜਿਹਾ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਹੀ ਕੱਟ ਲੈਣਾ ਆਪਾਂ ਰਫਲੀ। ਤੇ ਲਓ ਜੀ, ਆਪਾਂ ਗਾਜਰਾਂ ਨੂੰ ਕੱਟ ਲਿਆ ਵਾ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਗ੍ਰਾਈਂਡ। ਇਹ ਜੀ ਮੈਂ ਗ੍ਰਾਈਂਡਰ ਲੈ ਲਿਆ ਵਾ ਤੇ ਇਹਦੇ ਵਿੱਚ ਆਪਾਂ ਸਾਰੀਆਂ ਗਾਜਰਾਂ ਨੂੰ ਪਾ ਲਾਂਗੇ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਗਾਜਰਾਂ ਨੂੰ ਪਾ ਲਿਆ ਵਾ ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ, ਠੀਕ ਹੈ ਜੀ। ਬਰੀਕ ਗ੍ਰਾਈਂਡ ਕਰ ਲੈਣੀਆਂ ਨੇ ਆਪਾਂ। ਤੇ ਇਹ ਲਓ ਜੀ, ਆਪਾਂ ਗਾਜਰਾਂ ਨੂੰ ਗ੍ਰਾਈਂਡ ਵੀ ਕਰ ਲਿਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਦੇਖ ਲਓ, ਇੱਦਾਂ ਦੀਆਂ ਆਪਾਂ ਕਰਨੀਆਂ ਨੇ, ਇੰਨੀਆਂ ਕੁ ਬਰੀਕ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਛਾਣ ਲਾਂਗੇ, ਠੀਕ ਹੈ ਜੀ। ਛਾਨਣੀ ਦੇ ਵਿੱਚ ਇਸ ਤਰ੍ਹਾਂ ਤੁਸੀਂ ਕੱਪੜੇ ਦੀ ਜਿਹੜੀ ਹੈਲਪ ਵੀ ਲੈ ਸਕਦੇ ਹੋ, ਕੱਪੜੇ ਦੇ ਨਾਲ ਵੀ ਤੁਸੀਂ ਛਾਣ ਸਕਦੇ ਹੋ, ਠੀਕ ਹੈ ਜੀ। ਤੇ ਮੇਰੇ ਕੋਲੇ ਵੱਡੀ ਛਾਨਣੀ ਸੀਗੀ ਤਾਂ ਮੈਂ ਇਹਦੇ ਨਾਲ ਛਾਣ ਲਾਂਗੀ। ਇਹ ਆਪਾਂ ਸਾਰਾ ਜਿੰਨਾ ਵੀ ਆਪਾਂ ਗਾਜਰਾਂ ਗ੍ਰਾਈਂਡ ਕੀਤੀਆਂ ਸੀ ਸਾਰੀਆਂ ਵਿੱਚ ਪਾ ਲਾਂਗੇ, ਕਿਉਂਕਿ ਮੇਰੇ ਕੋਲ ਵੱਡੀ ਛਾਨਣੀ ਹੈ, ਇਹਦੇ ਵਿੱਚ ਸਾਰੀਆਂ ਆ ਜਾਣੀਆਂ ਨੇ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਦਬਾ ਦਬਾ ਕੇ ਇਸ ਤਰ੍ਹਾਂ ਚਮਚ ਦੇ ਨਾਲ ਇਹਦਾ ਸਾਰਾ ਜੂਸ ਜਿਹੜਾ ਵਾ ਕੱਢ ਲਾਂਗੇ, ਠੀਕ ਹੈ ਜੀ। ਤੇ ਇਹ ਜੀ ਜਿਹੜਾ ਬਾਕੀ ਦਾ ਬਚ ਗਿਆ, ਇਹਨਾਂ ਨੂੰ ਆਪਾਂ ਪਰਾਂਠੇ ਵਗੈਰਾ ਬਣਾਉਣ ਵਿੱਚ ਯੂਜ਼ ਕਰ ਲਾਂਗੇ, ਆਟੇ ਵਿੱਚ ਪਾ ਕੇ ਗੁੰਨ ਲਾਂਗੇ, ਠੀਕ ਹੈ ਜੀ। ਤੇ ਇੱਦਾਂ ਜੀ ਆਪਣੇ ਕੋਲ ਜੂਸ ਆ ਗਿਆ, ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ, ਠੀਕ ਹੈ ਜੀ। ਅੱਧੀ ਕੁ ਕੌਲੀ ਦੇ ਕਰੀਬ ਮੈਂ ਵਿੱਚ ਪਾਣੀ ਐਡ ਕਰ ਦਿੱਤਾ ਵਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਜੂਸ ਆ ਜੀ, ਉਹ ਆਪਣੇ ਕੋਲ ਡੇਢ ਕੌਲੀਆਂ ਦੇ ਕਰੀਬ ਹੈ, ਡੇਢ ਤੋਂ ਦੋ ਕੁ ਕੌਲੀਆਂ ਦੇ ਕਰੀਬ। ਤੇ ਉਹਦੇ ਵਿੱਚ ਆਪਾਂ ਅੱਧੀ ਕੌਲੀ ਤੋਂ ਵੀ ਘੱਟ, ਠੀਕ ਹੈ ਜੀ, ਯਾਨੀ ਕਿ ਕੌਲੀ ਦਾ ਚੌਥਾ ਹਿੱਸਾ ਆਪਾਂ ਜਿਹੜਾ ਅਰਾਰੋਟ ਹੈ ਜਾਂ ਕੌਰਨ ਸਟਾਰਚ ਉਹ ਐਡ ਕਰਨਾ ਵਿੱਚ, ਤੇ ਉਸਨੂੰ ਆਪਾਂ ਘੋਲ ਦਿੱਤਾ। ਤੇ ਇੱਥੇ ਜੀ ਮੈਂ ਥੋੜ੍ਹਾ ਜਿਹਾ ਫੂਡ ਕਲਰ ਐਡ ਕਰਾਂਗੀ ਰੈੱਡ ਕਲਰ ਦਾ। ਫੂਡ ਕਲਰ ਆਪਸ਼ਨਲ ਹੈ ਜੀ, ਤੁਸੀਂ ਅਗਰ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਸਕਿਪ ਕਰ ਸਕਦੇ ਹੋ ਫੂਡ ਕਲਰ ਨੂੰ, ਠੀਕ ਹੈ ਜੀ। ਤੇ ਇੱਧਰ ਜੀ ਆਪਾਂ ਕੜਾਹੀ ਰੱਖ ਦਿੱਤੀ ਹੈ ਗੈਸ ਦੇ ਉੱਪਰ ਤੇ ਇਹਦੇ ਵਿੱਚ ਆਪਾਂ ਇੱਕ ਕੌਲੀ ਚੀਨੀ ਦੀ ਪਾਵਾਂਗੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਆਪਾਂ ਇੱਕ ਕੌਲੀ ਚੀਨੀ ਲਈ ਹੈ। ਮਿੱਠਾ ਤੁਸੀਂ ਵੱਧ ਘੱਟ ਕਰ ਸਕਦੇ ਹੋ ਆਪਣੇ ਹਿਸਾਬ ਦੇ ਨਾਲ, ਜਿੰਨਾ ਕੁ ਮਿੱਠਾ ਮੈਂ ਪਾਇਆ ਇਹ ਬਹੁਤ ਪਰਫੈਕਟ ਹੈ, ਮਤਲਬ ਵਧੀਆ ਵਾ, ਨਾ ਜ਼ਿਆਦਾ ਘੱਟ ਵਾ ਅਤੇ ਨਾ ਹੀ ਜ਼ਿਆਦਾ ਵੱਧ ਹੈ। ਅਤੇ ਹੁਣ ਜੀ ਆਪਾਂ ਇਹਦੇ ਵਿੱਚ ਅੱਧੀ ਕੌਲੀ ਪਾਣੀ ਦੀ ਪਾ ਦਿੱਤੀ ਹੈ ਅਤੇ ਇਸ ਨੂੰ ਆਪਾਂ ਹੁਣ ਚਾਸਣੀ ਬਣਾਵਾਂਗੇ ਇਹਦੀ। ਠੀਕ ਹੈ ਜੀ, ਚੀਨੀ ਨੂੰ ਘੋਲ ਲੈਂਦੇ ਆਪਾਂ ਪਹਿਲਾਂ। ਇਹ ਜੀ ਆਪਣੀ ਜਿਹੜੀ ਚਾਸਣੀ ਹੈ ਦੇਖੋ ਬਣ ਚੁੱਕੀ ਹੈ। ਆਪਾਂ ਇੱਕ ਤਾਰ ਵਾਲੀ ਚਾਸਣੀ ਬਣਾਉਣੀ ਹੈ ਜੀ। ਠੀਕ ਹੈ ਜੀ, ਹੁਣ ਆਪਾਂ ਚੈੱਕ ਕਰਾਂਗੇ ਕਿ ਆਪਣੀ ਜਿਹੜੀ ਚਾਸਣੀ ਆ ਉਹ ਰੈਡੀ ਹੋ ਗਈ ਹੈ ਜਾਂ ਨਹੀਂ। ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਉਂਗਲ 'ਤੇ ਲਗਾ ਕੇ ਇਸ ਨੂੰ ਇਸ ਤਰ੍ਹਾਂ ਚੈੱਕ ਕਰਾਂਗੇ। ਇਹ ਦੇਖੋ ਜੀ, ਆਪਣੀ ਜਿਹੜੀ ਆ ਇੱਕ ਤਾਰ ਜਿਹੜੀ ਬਣਨੀ ਸਟਾਰਟ ਹੋ ਗਈ ਹੈ ਅਤੇ ਇਹਦਾ ਮਤਲਬ ਆਪਣੀ ਚਾਸਣੀ ਬਣ ਗਈ ਹੈ ਅਤੇ ਗੈਸ ਆਪਾਂ ਘੱਟ ਕਰ ਦਿੱਤੀ ਹੈ। ਅਤੇ ਹੁਣ ਆਪਾਂ ਜਿਹੜਾ ਘੋਲ ਬਣਾ ਕੇ ਰੱਖਿਆ ਸੀ ਜੂਸ ਦੇ ਵਿੱਚ, ਆਪਾਂ ਅਰਾਰੋਟ ਮਿਕਸ ਕਰਕੇ ਰੱਖਿਆ ਸੀ ਨਾ, ਉਹਨੂੰ ਆਪਾਂ ਐਡ ਕਰ ਦਾਂਗੇ ਵਿੱਚ। ਲਓ ਜੀ, ਆਪਾਂ ਸਾਰਾ ਜਿਹੜਾ ਸੀਗਾ ਮਿਕਸਚਰ ਵਿੱਚ ਐਡ ਕਰ ਦਿੱਤਾ ਵਾ ਚਾਸਣੀ ਦੇ। ਅਤੇ ਹੁਣ ਆਪਾਂ ਇੱਥੇ ਇਸ ਨੂੰ ਹਿਲਾਉਂਦੇ ਰਹਿਣਾ ਵਾ, ਆਪਾਂ ਬਿਲਕੁਲ ਵੀ ਇਸ ਨੂੰ ਛੱਡਣਾ ਨਹੀਂ ਹੈਗਾ। ਠੀਕ ਹੈ ਜੀ, ਕਿਉਂਕਿ ਬਹੁਤ ਜਲਦੀ ਜਿਹੜਾ ਵਾ ਇਸਨੇ ਸੰਘਣਾ ਹੋ ਜਾਣਾ ਵਾ ਅਤੇ ਇਸ ਲਈ ਆਪਾਂ ਇਸ ਨੂੰ ਚਲਾਉਂਦੇ ਰਹਿਣਾ ਵਾ ਲਗਾਤਾਰ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਕਿੰਨੀ ਜਲਦੀ ਇਹ ਸੰਘਣਾ ਹੋ ਗਿਆ। ਹੌਲੀ ਹੌਲੀ ਇਹਨੇ ਇੱਕਦਮ ਜਲਦੀ ਜਲਦੀ ਸੰਘਣਾ ਹੋ ਜਾਣਾ ਵਾ ਅਤੇ ਆਪਾਂ ਇਸ ਨੂੰ ਇਸ ਤਰ੍ਹਾਂ ਪਲਟੇ ਦੇ ਨਾਲ ਜਾਂ ਕੜਛੀ ਦੇ ਨਾਲ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਵਾ। ਠੀਕ ਹੈ ਜੀ, ਅਤੇ ਗੈਸ ਜਿਹੜੀ ਆ ਆਪਾਂ ਲੋ ਟੂ ਮੀਡੀਅਮ ਰੱਖਣੀ ਹੈ, ਜ਼ਿਆਦਾ ਹਾਈ ਨਹੀਂ ਕਰਨੀ ਹੈਗੀ। ਇਸ ਤਰ੍ਹਾਂ ਆਪਾਂ ਹਿਲਾਉਂਦੇ ਰਵਾਂਗੇ। ਠੀਕ ਹੈ ਜੀ, ਦੇਖ ਸਕਦੇ ਹੋ ਕਿੰਨਾ ਵਧੀਆ ਸ਼ਾਈਨੀ ਜਿਹਾ ਆਪਣਾ ਜਿਹੜਾ ਬੈਟਰ ਕਹਿ ਸਕਦੇ ਆਪਾਂ ਇਸ ਨੂੰ ਬਣ ਕੇ ਤਿਆਰ ਹੋ ਗਿਆ ਵਾ, ਇੱਕਦਮ ਟਰਾਂਸਪੇਰੈਂਟ। ਠੀਕ ਹੈ ਜੀ, ਇਸੇ ਤਰ੍ਹਾਂ ਦੀ ਆਪਾਂ ਨੂੰ ਚਾਹੀਦਾ ਵਾ। ਚਲੋ ਜੀ, ਆਪਾਂ ਇਸ ਨੂੰ ਪਕਾਵਾਂਗੇ ਥੋੜ੍ਹੀ ਦੇਰ ਲਈ ਹੋਰ। ਦੇਖੋ ਕਿੰਨਾ ਵਧੀਆ, ਕਿੰਨਾ ਸੋਹਣਾ ਲੱਗ ਰਿਹਾ, ਟਰਾਂਸਪੇਰੈਂਟ ਜਿਹਾ, ਸ਼ਾਈਨੀ ਜਿਹਾ, ਚਮਕ ਜਿਹੀ ਆ ਗਈ ਹੈ ਵਿੱਚ। ਇੱਕ ਚਮਕ ਜਿਹੀ ਜਦੋਂ ਵਿੱਚ ਆ ਜਾਂਦੀ ਨਾ ਤਾਂ ਬਹੁਤ ਬਹੁਤ ਸੋਹਣਾ ਲੱਗਦਾ ਵਾ ਇਹ। ਠੀਕ ਹੈ ਜੀ, ਅਤੇ ਹੁਣ ਆਪਾਂ ਇਹਦੀ ਇਸ ਸਟੇਜ ਦੇ ਵਿੱਚ ਇਹਦੇ ਵਿੱਚ ਆਪਾਂ ਐਡ ਕਰਾਂਗੇ ਘਿਓ। ਠੀਕ ਹੈ ਜੀ, ਲਓ ਜੀ, ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਪਰਫੈਕਟ ਆਪਣਾ ਜਿਹੜਾ ਵਾ ਮਿਕਸਚਰ ਬਣ ਕੇ ਤਿਆਰ ਹੋਇਆ ਵਾ। ਠੀਕ ਹੈ ਜੀ, ਇਸ ਨੂੰ ਆਪਾਂ ਹਿਲਾਉਂਦੇ ਰਵਾਂਗੇ ਇਸ ਤਰ੍ਹਾਂ ਤਾਂ ਜੋ ਜਿਹੜਾ ਪੈਨ ਦੇ ਨਾਲ ਨਾ ਚਿਪਕੇ ਆਪਣਾ ਜਿਹੜਾ ਬੈ ਇਹ ਬੈਟਰ ਆ। ਅਤੇ ਇਹ ਜੀ ਆਪਾਂ ਹੁਣ ਇੱਕ ਚਮਚ ਜਿਹੜਾ ਇਹਦੇ ਵਿੱਚ ਘਿਓ ਦਾ ਐਡ ਕਰਾਂਗੇ ਅਤੇ ਇਸ ਨੂੰ ਮਿਕਸ ਕਰਾਂਗੇ। ਘਿਓ ਪਾਉਣ ਤੋਂ ਬਾਅਦ ਇਹਦੇ ਵਿੱਚ ਹੋਰ ਵੀ ਜ਼ਿਆਦਾ ਚਮਕ ਆ ਜਾਏਗੀ ਅਤੇ ਹੋਰ ਵੀ ਜ਼ਿਆਦਾ ਸੋਹਣਾ ਲੱਗੇਗਾ, ਹੋਰ ਵੀ ਟਰਾਂਸਪੇਰੈਂਟ ਹੋ ਜਾਣਾ ਇਹਨੇ। ਠੀਕ ਹੈ ਜੀ, ਇਹ ਜਦੋਂ ਘੁਲ ਜਾਏਗਾ ਤਾਂ ਇਸ ਤੋਂ ਬਾਅਦ ਆਪਾਂ ਇੱਕ ਚਮਚ ਘਿਓ ਦਾ ਹੋਰ ਐਡ ਕਰਾਂਗੇ। ਆਪਾਂ ਇੱਕੋ ਵਾਰ ਘਿਓ ਨਹੀਂ ਪਾਉਣਾ ਜੀ, ਇਸੇ ਤਰ੍ਹਾਂ ਆਪਾਂ ਰੁਕ ਰੁਕ ਕੇ ਦੋ ਵਾਰ ਪਾਵਾਂਗੇ ਘਿਓ। ਠੀਕ ਹੈ ਜੀ, ਇਸ ਘਿਓ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਪਹਿਲਾਂ। ਅਤੇ ਇਹ ਜੀ ਦੇਖੋ ਮਿਕਸ ਹੋ ਗਿਆ ਵਾ ਅਤੇ ਕਿੰਨੀ ਸੋਹਣੀ ਚਮਕ ਆ ਗਈ ਇਹਦੇ ਵਿੱਚ। ਅਤੇ ਇਹ ਜੀ ਆਪਾਂ ਹੁਣ ਇੱਕ ਚਮਚ ਹੋਰ ਪਾਵਾਂਗੇ, ਬਸ ਆਪਾਂ ਇੰਨਾ ਹੀ ਘਿਓ ਪਾਵਾਂਗੇ। ਇਸ ਨੂੰ ਵੀ ਹੁਣ ਆਪਾਂ ਇਸ ਤਰ੍ਹਾਂ ਮਿਕਸ ਕਰ ਦਾਂਗੇ।
ਆਪਣਾ ਜਿਹੜਾ ਬੈਟਰ ਆ ਬਿਲਕੁਲ ਤਿਆਰ ਹੋ ਗਿਆ ਵਾ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਤੇ ਆਪਾਂ ਨੂੰ ਇਸੇ ਤਰ੍ਹਾਂ ਦੀ ਜਿਹੜੀ ਇਹਦੀ ਕੰਸਿਸਟੈਂਸੀ ਆ ਚਾਹੀਦੀ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਟਰਾਂਸਪੇਰੈਂਟ ਜਿਹੜੀ ਆ ਆਪਣਾ ਜਿਹੜਾ ਬੈਟਰ ਬਣ ਕੇ ਤਿਆਰ ਹੋ ਗਿਆ ਵਾ। ਠੀਕ ਹੈ ਜੀ। ਤੇ ਇਹ ਆਪਣਾ ਜਿਹੜਾ ਬਣ ਚੁੱਕਿਆ ਵਾ। ਹੁਣ ਇਸ ਨੂੰ ਜਿਹੜਾ ਇਹ ਬਣ ਚੁੱਕਿਆ ਵਾ, ਇਸ ਦੀ ਕੀ ਨਿਸ਼ਾਨੀ ਹੈ ਉਹ ਆਪਾਂ ਚੈੱਕ ਕਰਾਂਗੇ। ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਜਿਹੜਾ ਬੈਟਰ ਆ ਉਸਨੂੰ ਕਿਸੇ ਵੀ ਆਪਾਂ ਪਲੇਟ ਵਿੱਚ ਕੱਢ ਲਾਂਗੇ। ਠੀਕ ਹੈ ਜੀ। ਤੇ ਇਸ ਨੂੰ ਆਪਾਂ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਤੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਕੜਛੀ ਚਲਾਉਂਦੇ ਰਵਾਂਗੇ। ਠੀਕ ਹੈ ਜੀ। ਤੇ ਇਹ ਜੀ ਦੇਖੋ ਠੰਡਾ ਹੋ ਗਿਆ ਵਾ। ਤੇ ਇਹ ਦੇਖੋ ਬਿਲਕੁਲ ਆਰਾਮ ਨਾਲ ਰਬੜ ਵਾਂਗ ਨਿਕਲ ਗਿਆ ਵਾ। ਠੀਕ ਹੈ ਜੀ। ਤੇ ਇਹਦਾ ਮਤਲਬ ਇਹ ਆਪਣਾ ਜਿਹੜਾ ਬੈਟਰ ਆ ਰੈਡੀ ਹੋ ਗਿਆ ਵਾ। ਹੁਣ ਆਪਾਂ ਇਸ ਨੂੰ ਟਰਾਂਸਫਰ ਕਰਾਂਗੇ ਜੀ ਕਿਸੇ ਵੀ ਬਰਤਨ ਦੇ ਵਿੱਚ ਜਿਹਦੇ ਵਿੱਚ ਆਪਾਂ ਸੈੱਟ ਕਰਨਾ ਇਸ ਨੂੰ। ਠੀਕ ਹੈ ਜੀ। ਤੇ ਮੈਂ ਇੱਥੇ ਜੀ ਲਵਾਂਗੀ, ਇਹ ਬਾਕਸ ਲੈ ਲਿਆ ਮੈਂ। ਠੀਕ ਹੈ ਜੀ, ਪਲਾਸਟਿਕ ਦਾ ਵਾ। ਤੇ ਇਹਦੇ ਵਿੱਚ ਮੈਂ ਇਹ ਮਗਜ਼ ਨੇ ਜਿਹੜੇ ਇਹ ਪਾ ਦਾਂਗੀ, ਤਰਬੂਜ਼ ਦੇ ਬੀਜ ਨੇ ਮੇਰੇ ਕੋਲ। ਠੀਕ ਹੈ ਜੀ। ਤੁਸੀਂ ਕੋਈ ਵੀ ਡਰਾਈ ਫਰੂਟ ਲੈ ਸਕਦੇ ਹੋ, ਕਾਜੂ, ਬਦਾਮ, ਜੋ ਵੀ ਤੁਹਾਨੂੰ ਪਸੰਦ ਹੈ, ਪਿਸਤਾ ਵਗੈਰਾ, ਠੀਕ ਹੈ, ਜੋ ਵੀ। ਤੇ ਮੇਰੇ ਕੋਲ ਮਗਜ਼ ਸੀ, ਮੈਂ ਮਗਜ਼ ਐਡ ਕਰਤੇ ਨੇ। ਇਹ ਨੀਚੇ ਮੈਂ ਵਿਛਾ ਦਿੱਤੇ ਨੇ ਸਾਰੇ ਮਗਜ਼, ਮਤਲਬ ਬਾਕਸ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜਾ ਮਿਕਸਚਰ ਆਪਾਂ ਬਣਾਇਆ ਵਾ ਇਹ ਸਾਰਾ ਆਪਾਂ ਇਹਦੇ ਵਿੱਚ ਟਰਾਂਸਫਰ ਕਰ ਦਾਂਗੇ। ਠੀਕ ਹੈ ਜੀ। ਇਹ ਸਾਰਾ ਆਪਾਂ ਗਰਮ ਗਰਮ ਹੀ ਵਿੱਚ ਪਾਉਣਾ ਹੈ। ਠੀਕ ਹੈ ਜੀ, ਠੰਡਾ ਕਰਕੇ ਨਹੀਂ ਪਾਉਣਾ। ਇਸੇ ਤਰ੍ਹਾਂ ਆਪਾਂ ਗਰਮ ਗਰਮ ਵਿੱਚ ਪਾ ਦਾਂਗੇ। ਚਲੋ ਜੀ, ਆਪਾਂ ਇਸ ਨੂੰ ਟਰਾਂਸਫਰ ਕਰ ਦਿੱਤਾ ਡੱਬੇ ਦੇ ਵਿੱਚ। ਠੀਕ ਹੈ ਜੀ। ਤੇ ਹੁਣ ਆਪਾਂ ਇਸ ਨੂੰ ਠੰਡਾ ਹੋਣ ਲਈ ਰੱਖ ਦਾਂਗੇ ਤਾਂ ਜੋ ਜੰਮ ਜਾਵੇ, ਸੈੱਟ ਹੋ ਜਾਵੇ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਲਓ ਜੀ, ਦੋ ਤਿੰਨ ਘੰਟੇ ਰੱਖਣ ਤੋਂ ਬਾਅਦ, ਠੀਕ ਹੈ ਜੀ, ਇਹ ਜੰਮ ਗਿਆ ਵਾ। ਤੇ ਹੁਣ ਆਪਾਂ ਇਹ ਤੁਹਾਨੂੰ ਕੱਢ ਕੇ ਦਿਖਾਉਂਦੇ ਹਾਂ। ਬਹੁਤ ਈਜ਼ੀਲੀ ਆਰਾਮ ਨਾਲ ਨਿਕਲ ਜਾਂਦਾ ਵਾ। ਠੀਕ ਹੈ ਜੀ। ਤੇ ਲਓ ਜੀ, ਆਪਾਂ ਪਲੇਟ ਵਿੱਚ ਕੱਢ ਲਿਆ ਇਹਨੂੰ। ਤੇ ਹੁਣ ਆਪਾਂ ਤੁਹਾਨੂੰ ਕੱਟ ਕੇ ਦਿਖਾਉਂਦੇ ਹਾਂ। ਬਹੁਤ ਵਧੀਆ ਸੌਫਟ ਬਣ ਕੇ ਜਿਹੜਾ ਵਾ ਆਪਣੀ ਇਹ ਜਿਹੜੀ ਬਰਫੀ ਆ ਤਿਆਰ ਹੋਈ ਆ, ਬਰਫੀ ਕਹਿ ਸਕਦੇ ਹਾਂ ਆਪਾਂ ਇਸ ਨੂੰ। ਠੀਕ ਹੈ ਜੀ। ਜੈਲੀ jelly barfi, ਗਾਜਰ ਦੀ ਜੈਲੀ ਬਰਫੀ ਆਪਾਂ ਕਹਿ ਸਕਦੇ ਹਾਂ ਇਸ ਨੂੰ। ਬੱਚੇ ਬਹੁਤ ਪਸੰਦ ਕਰਦੇ ਨੇ। ਠੀਕ ਹੈ ਜੀ। ਜ਼ਰੂਰ ਬਣਾਇਓ ਘਰ ਦੇ ਵਿੱਚ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਦੇਖੋ ਜੀ ਕਿੰਨਾ ਵਧੀਆ ਇਹਦਾ ਮਤਲਬ ਲੁੱਕ ਜਿਹੜੀ ਆਈ ਹੈ ਆਪਣੀ ਮਿਠਾਈ ਦੀ। ਠੀਕ ਹੈ ਜੀ। ਤੇ ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ। ਤੇ ਵੀਡੀਓ ਦੇਖਣ ਦੇ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you.